ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਿਮਰਨਜੀਤ ਸਿੰਘ ਬੈਂਸ ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਦੇਰ ਰਾਤ ਫ੍ਰੀ ਕਰ ਦਿੱਤਾ ਸੀ ਕੁਝ ਕੁ ਸਮੇਂ ਦੇ ਲਈ। ਤੁਹਾਨੂੰ ਦੱਸ ਦੇ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਾਫੀ ਲੰਮਾ ਜਾਮ ਲੱਗਿਆ ਹੋਇਆ ਸੀ, ਤਾਂ ਉਹਨਾਂ ਨੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੇਕਰ ਤਿੰਨ ਮਿੰਟ ਤੋਂ ਜ਼ਿਆਦਾ ਵੇਟ ਕਰਨੀ ਪੈਂਦੀ ਹੈ ਤਾਂ ਫ੍ਰੀ ਦੇ ਵਿੱਚ ਲੰਘਾਉਣਾ ਹੋਵੇਗਾ। ਹਾਲਾਂਕਿ ਅਧਿਕਾਰੀਆਂ ਵੱਲੋਂ ਹੱਥ ਵੀ ਜੋੜੇ ਗਏ ਵੀ ਸਾਨੂੰ ਪਤਾ ਹੈ, ਪਰ ਜੋ ਨਿਯਮ ਨੇ ਕਹਿੰਦੇ ਸੀ ਉਹਦੇ ਮੁਤਾਬਕ ਚੱਲ ਰਿਹਾ। ਪਰ ਬੈਂਸ ਸਾਹਿਬ ਵੱਲੋਂ ਕਾਫੀ ਉਹ ਹੰਗਾਮਾ ਕੀਤਾ ਗਿਆ ਤੇ ਫ੍ਰੀ 'ਚ ਗੱਡੀਆਂ ਲੰਘਾਈਆਂ ਗਈਆਂ।
अपने आप इस बात का ध्यान रखो कि जाम नहीं लगने देना। बंदा खड़े दो मिनट, तीन मिनट, चार मिनट, कोई दिक्कत नहीं। घंटा घंटा जाम में रहेंगे तो दिक्कत आएगी। मैं रोज आ जाऊंगा शाम को यहाँ पे, कार सेवा करूंगा यहाँ पे आके।
मतलब हम हम तो आप लोगों की सेवा कर रहे हैं और साल भर से हम आपकी सेवा कर रहे हैं।
तो यार बात नहीं समझे, लोगों की सेवा करिए, लोगों की सेवा करिए आप। किसी ने हॉस्पिटल जाना है, किसी कोई और अर्जेंसी है, कहाँ जाएंगे लोग, कैसे जाएंगे?
जी जी। नहीं नहीं, बात सही है सर, लेकिन सर हमें भी गवर्नमेंट का रेवेन्यू भी तो देना है सर कि नहीं देना है सर?
तो गवर्नमेंट के रेवेन्यू का मैं बता रहा हूं आपको, तीन मिनट का एन एच ए आई का नियम है, तीन मिनट का।
जी जी सर, तीन मिनट उसमें है सर, जो फास्टैग वाली गाड़ी जो होती है, अगर हमारे टोल प्ला नहीं नहीं सर, हम बहस नहीं कर रहे हैं सर।
एक आप मेरे से बहस कर रहे हो, ये ये बहस तो मैंने एन एच ए आई के अधिकारियों के साथ विधानसभा की कमेटी में बैठ के मीटिंग में रिजॉल्व कर दिया कि हाँ भाई तीन मिनट के ऊपर हो जाएंगे तो जाने दो लोगों को।
जी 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 जी।
तो ये पूरे इंडिया का नियम है। अगर आप दिक्कत दोगे तो मैं रोज शाम को यहाँ कार सेवा करने आऊंगा।
नहीं नहीं, हम अगर हमारे टोल प्लाजा की तरफ से कोई दिक्कत हो सर तो आप मुझे बताएं।
अरे जाम लग गया तो कहाँ जाएंगे लोग?
सर मैं आपकी बात से पूरा सहमत हूँ। अगर हमारे टोल प्लाजा की तरफ से हमारे किसी स्टाफ ने मिसबिहेव किया हो तो बताइए सर।
गुराया गुराया तक जाम लग गया, गुराया तक, गुराया तक जाम लग गया, ये मिसबिहेव से भी ज्यादा बुरी बात है।
हमारे स्टाफ, मैं मान रहा हूँ सर, सर तो भंडारे हैं ब्यास पे, सैटरडे संडे में ट्रैफिक रहता ही रहता है सर।
तो थोड़ी देर के लिए जाओ, लंगर लगा दिया करो।
ਸੋ ਜਿੱਦਾਂ ਕਿ ਸਿਮਰਨਜੀਤ ਸਿੰਘ ਬੈਂਸ ਟੋਲ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ ਨੇ, ਉਹਨਾਂ ਕਿਹਾ ਕਿ ਜੇਕਰ ਇੱਥੇ ਇਹੀ ਹਾਲ ਰਹਿੰਦਾ ਤਾਂ ਮੈਂ ਸ਼ਾਮ ਨੂੰ ਦੋ ਘੰਟੇ ਆ ਕੇ ਸੇਵਾ ਕਰ ਜਾਇਆ ਕਰਾਂਗਾ। ਹੁਣ ਵੇਖਣਾ ਹੋਵੇਗਾ ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀ ਅੱਗੇ ਨੂੰ ਅਜਿਹੀ ਗਲਤੀ ਨਹੀਂ ਕਰਦੇ, ਕਿਉਂਕਿ ਪੰਜਾਬ ਦੇ ਕੋਈ ਕਈ ਟੋਲ ਪਲਾਜ਼ਾ ਨੇ ਜਿੱਥੇ ਅਜਿਹੀਆਂ ਅਣਗਹਿਲੀਆਂ ਦੇਖਣ ਨੂੰ ਮਿਲਦੀਆਂ ਨੇ। D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਿਮਰਨਜੀਤ ਸਿੰਘ ਬੈਂਸ ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਦੇਰ ਰਾਤ ਫ੍ਰੀ ਕਰ ਦਿੱਤਾ ਸੀ ਕੁਝ ਕੁ ਸਮੇਂ ਦੇ ਲਈ। ਤੁਹਾਨੂੰ ਦੱਸ ਦੇ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਾਫੀ ਲੰਮਾ ਜਾਮ ਲੱਗਾ ਹੋਇਆ ਸੀ, ਤਾਂ ਉਹਨਾਂ ਨੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੇਕਰ ਤਿੰਨ ਮਿੰਟ ਤੋਂ ਜ਼ਿਆਦਾ ਵੇਟ ਕਰਨੀ ਪੈਂਦੀ ਹੈ ਤਾਂ ਫ੍ਰੀ ਦੇ ਵਿੱਚ ਲੰਘਾਉਣਾ ਹੋਵੇਗਾ। ਹਾਲਾਂਕਿ ਅਧਿਕਾਰੀਆਂ ਵੱਲੋਂ ਹੱਥ ਵੀ ਜੋੜੇ ਗਏ ਵੀ ਸਾਨੂੰ ਪਤਾ ਹੈ, ਪਰ ਜੋ ਨਿਯਮ ਨੇ ਕਹਿੰਦੇ ਸੀ ਉਹਦੇ ਮੁਤਾਬਕ ਚੱਲ ਰਿਹਾ, ਪਰ ਬੈਂਸ ਸਾਹਿਬ ਵੱਲੋਂ ਕਾਫੀ ਉਹ ਹੰਗਾਮਾ ਕੀਤਾ ਗਿਆ ਤੇ ਫ੍ਰੀ 'ਚ ਗੱਡੀਆਂ ਲੰਘਾਈਆਂ ਗਈਆਂ।
अपने आप इस बात का ध्यान रखो कि जाम नहीं लगने देना। बंदा खड़े दो मिनट, तीन मिनट, चार मिनट, कोई दिक्कत नहीं। घंटा घंटा जाम में रहेंगे तो दिक्कत आएगी। मैं रोज आ जाऊंगा शाम को यहाँ पे, कार सेवा करूंगा यहाँ पे आके।
मतलब हम हम तो आप लोगों की सेवा कर रहे हैं और साल भर से हम आपकी सेवा कर रहे हैं।
तो यार बात नहीं समझे, लोगों की सेवा करिए, लोगों की सेवा करिए आप। किसी ने हॉस्पिटल जाना है, किसी कोई और अर्जेंसी है, कहाँ जाएंगे लोग, कैसे जाएंगे?
जी जी। नहीं नहीं, बात सही है सर, लेकिन सर हमें भी गवर्नमेंट का रेवेन्यू भी तो देना है सर कि नहीं देना है सर?
तो गवर्नमेंट के रेवेन्यू का मैं बता रहा हूं आपको, तीन मिनट का एन एच ए आई का नियम है, तीन मिनट का।
जी जी सर, तीन मिनट उसमें है सर, जो फास्टैग वाली गाड़ी जो होती है, अगर हमारे टोल प्ला नहीं नहीं सर, हम बहस नहीं कर रहे हैं सर।
एक आप मेरे से बहस कर रहे हो, ये ये बहस तो मैंने एन एच ए आई के अधिकारियों के साथ विधानसभा की कमेटी में बैठ के मीटिंग में रिजॉल्व कर दिया कि हाँ भाई तीन मिनट के ऊपर हो जाएंगे तो जाने दो लोगों को।
जी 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 जी।
तो ये पूरे इंडिया का नियम है। अगर आप दिक्कत दोगे तो मैं रोज शाम को यहाँ कार सेवा करने आऊंगा।
नहीं नहीं, हम अगर हमारे टोल प्लाजा की तरफ से कोई दिक्कत हो सर तो आप मुझे बताएं।
अरे जाम लग गया तो कहाँ जाएंगे लोग?
सर मैं आपकी बात से पूरा सहमत हूँ। अगर हमारे टोल प्लाजा की तरफ से हमारे किसी स्टाफ ने मिसबिहेव किया हो तो बताइए सर।
गुराया गुराया तक जाम लग गया, गुराया तक, गुराया तक जाम लग गया, ये मिसबिहेव से भी ज्यादा बुरी बात है।
हमारे स्टाफ, मैं मान रहा हूँ सर, सर तो भंडारे हैं ब्यास पे, सैटरडे संडे में ट्रैफिक रहता ही रहता है सर।
तो थोड़ी देर के लिए जाओ, लंगर लगा दिया करो।
ਸੋ ਜਿੱਦਾਂ ਕਿ ਸਿਮਰਜੀਤ ਸਿੰਘ ਬੈਂਸ ਟੋਲ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ ਨੇ, ਉਹਨਾਂ ਕਿਹਾ ਕਿ ਜੇਕਰ ਇੱਥੇ ਇਹੀ ਹਾਲ ਰਹਿੰਦਾ ਤਾਂ ਮੈਂ ਸ਼ਾਮ ਨੂੰ ਦੋ ਘੰਟੇ ਆ ਕੇ ਸੇਵਾ ਕਰ ਜਾਇਆ ਕਰਾਂਗਾ। ਹੁਣ ਵੇਖਣਾ ਹੋਵੇਗਾ ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀ ਅੱਗੇ ਨੂੰ ਅਜਿਹੀ ਗਲਤੀ ਨਹੀਂ ਕਰਦੇ, ਕਿਉਂਕਿ ਪੰਜਾਬ ਦੇ ਕੋਈ ਕਈ ਟੋਲ ਪਲਾਜ਼ਾ ਨੇ ਜਿੱਥੇ ਅਜਿਹੀਆਂ ਅਣਗਹਿਲੀਆਂ ਦੇਖਣ ਨੂੰ ਮਿਲਦੀਆਂ ਨੇ। D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸਿਮਰਨਜੀਤ ਸਿੰਘ ਬੈਂਸ ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਵੱਲੋਂ ਪੰਜਾਬ ਦਾ ਸਭ ਤੋਂ ਮਹਿੰਗਾ toll plaza Ladowal toll plaza ਦੇਰ ਰਾਤ ਫ੍ਰੀ ਕਰ ਦਿੱਤਾ ਸੀ ਕੁਝ ਕੁ ਸਮੇਂ ਦੇ ਲਈ। ਤੁਹਾਨੂੰ ਦੱਸ ਦੇ ਕਿ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਾਫੀ ਲੰਮਾ ਜਾਮ ਲੱਗਾ ਹੋਇਆ ਸੀ, ਤਾਂ ਉਹਨਾਂ ਨੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਜੇਕਰ ਤਿੰਨ ਮਿੰਟ ਤੋਂ ਜ਼ਿਆਦਾ ਵੇਟ ਕਰਨੀ ਪੈਂਦੀ ਹੈ ਤਾਂ ਫ੍ਰੀ ਦੇ ਵਿੱਚ ਲੰਘਾਉਣਾ ਹੋਵੇਗਾ। ਹਾਲਾਂਕਿ ਅਧਿਕਾਰੀਆਂ ਵੱਲੋਂ ਹੱਥ ਵੀ ਜੋੜੇ ਗਏ ਵੀ ਸਾਨੂੰ ਪਤਾ ਹੈ, ਪਰ ਜੋ ਨਿਯਮ ਨੇ ਕਹਿੰਦੇ ਸੀ ਉਹਦੇ ਮੁਤਾਬਕ ਚੱਲ ਰਿਹਾ, ਪਰ ਬੈਂਸ ਸਾਹਿਬ ਵੱਲੋਂ ਕਾਫੀ ਉਹ ਹੰਗਾਮਾ ਕੀਤਾ ਗਿਆ ਤੇ ਫ੍ਰੀ 'ਚ ਗੱਡੀਆਂ ਲੰਘਾਈਆਂ ਗਈਆਂ।
अपने आप इस बात का ध्यान रखो कि जाम नहीं लगने देना। बंदा खड़े दो मिनट, तीन मिनट, चार मिनट, कोई दिक्कत नहीं। घंटा घंटा जाम में रहेंगे तो दिक्कत आएगी। मैं रोज आ जाऊंगा शाम को यहाँ पे, कार सेवा करूंगा यहाँ पे आके।
मतलब हम हम तो आप लोगों की सेवा कर रहे हैं और साल भर से हम आपकी सेवा कर रहे हैं।
तो यार बात नहीं समझे, लोगों की सेवा करिए, लोगों की सेवा करिए आप।
किसी ने हॉस्पिटल जाना है, किसी कोई और अर्जेंसी है, कहाँ जाएंगे लोग, कैसे जाएंगे?
जी। नहीं नहीं बात सही है सर, लेकिन सर हमें गवर्नमेंट का रेवेन्यू भी तो देना है सर कि नहीं देना है?
तो गवर्नमेंट के रेवेन्यू का मैं बता रहा हूँ आपको, तीन मिनट का एन एच ए आई का नियम है, तीन मिनट का।
जी। जी। सर तीन मिनट उसमें है सर, जो फास्टैग वाली गाड़ी जो होती है, अगर हमारे टोल नहीं नहीं सर, हम बहस नहीं कर रहे हैं सर।
एक आप मेरे से बहस कर रहे हो, ये ये बहस तो मैंने एन एच ए आई के अधिकारियों के साथ विधानसभा की कमेटी में बैठ के मीटिंग में रिजॉल्व कर दिया कि हाँ भाई तीन मिनट के ऊपर हो जाएंगे तो जाने दो लोगों को।
जी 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 जी
तो ये पूरे इंडिया का नियम है। अगर आप दिक्कत दोगे तो मैं रोज शाम को यहाँ कार सेवा करने आऊंगा।
नहीं नहीं हम अगर हमारे टोल प्लाजा की तरफ से कोई दिक्कत हो सर तो आप मुझे बताएं।
अरे जाम लग गया तो कहाँ जाएंगे लोग?
सर मैं आपकी बात से पूरा सहमत हूँ। अगर हमारे टोल प्लाजा की तरफ से हमारे किसी स्टाफ ने मिसबिहेव किया हो तो बताइए सर।
गुराया गुराया तक जाम लग गया, गुराया तक, गुराया तक जाम लग गया, ये मिसबिहेव से भी ज्यादा बुरी बात है।
हमारे स्टाफ मैं मान रहा हूँ सर, सर जो भंडारे हैं ब्यास में सैटरडे संडे में ट्रैफिक रहता ही रहता है सर।
तो थोड़ी देर के लिए जाओ, लंगर लगा दिया करो।
ਸੋ ਜਿੱਦਾਂ ਕਿ ਸਿਮਰਜੀਤ ਸਿੰਘ ਬੈਂਸ ਟੋਲ ਦੇ ਅਧਿਕਾਰੀਆਂ ਨੂੰ ਚੇਤਾਵਨੀ ਦਿੰਦੇ ਹੋਏ ਵੀ ਨਜ਼ਰ ਆਏ ਨੇ, ਉਹਨਾਂ ਕਿਹਾ ਕਿ ਜੇਕਰ ਇੱਥੇ ਇਹੀ ਹਾਲ ਰਹਿੰਦਾ ਤਾਂ ਮੈਂ ਸ਼ਾਮ ਨੂੰ ਦੋ ਘੰਟੇ ਆ ਕੇ ਸੇਵਾ ਕਰ ਜਾਇਆ ਕਰਾਂਗਾ। ਹੁਣ ਵੇਖਣਾ ਹੋਵੇਗਾ ਲਾਡੋਵਾਲ ਟੋਲ ਪਲਾਜ਼ਾ ਦੇ ਅਧਿਕਾਰੀ ਅੱਗੇ ਨੂੰ ਅਜਿਹੀ ਗਲਤੀ ਨਹੀਂ ਕਰਦੇ, ਕਿਉਂਕਿ ਪੰਜਾਬ ਦੇ ਕੋਈ ਕਈ ਟੋਲ ਪਲਾਜ਼ਾ ਨੇ ਜਿੱਥੇ ਅਜਿਹੀਆਂ ਅਣਗਹਿਲੀਆਂ ਦੇਖਣ ਨੂੰ ਮਿਲਦੀਆਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।